ਦੁਨੀਆ ਵਿੱਚ ਜੇਕਰ ਤੁਸੀਂ ਗੌਰ ਨਾਲ ਵੇਖੋ ਤਾਂ ਤੁਹਾਨੂੰ ਦੋ ਤਰ੍ਹਾਂ ਦੇ ਲੋਕ ਦਿਸਣਗੇ। ਇੱਕ ਉਹ ਜੋ ਹਰ ਵੇਲੇ ਆਪਣੀਆਂ ਗੱਲਾਂ ਦਾ ਢੰਡੋਰਾ ਪਿੱਟਦੇ ਨੇ, ਸੋਸ਼ਲ ਮੀਡੀਆ ਤੇ ਆਪਣੀ ਜ਼ਿੰਦਗੀ ਦੀ ਚਮਕ-ਦਮਕ ਵਿਖਾਉਂਦੇ ਨੇ ਅਤੇ ਹਰ ਜਗ੍ਹਾ ਆਪਣੇ ਪੈਸਿਆਂ, ਕਾਰਾਂ ਜਾਂ ਸੁਪਨਿਆਂ ਦੀਆਂ ਡੀਂਗਾਂ ਮਾਰਦੇ ਨੇ। ਉਹ ਲੋਕ ਜਿਨ੍ਹਾਂ ਦੀ ਜ਼ਿੰਦਗੀ ਦਾ ਮਕਸਦ ਸਿਰਫ ਦਿਖਾਵਾ ਕਰਨਾ ਹੁੰਦਾ ਏ, ਜਿਵੇਂ ਕਿ ਉਹ ਦੁਨੀਆ ਦੇ ਸਭ ਤੋਂ ਵੱਡੇ ਸਫਲ ਇਨਸਾਨ ਹੋਣ। ਪਰ ਫਿਰ ਆਉਂਦੇ ਨੇ ਦੂਜੇ ਤਰ੍ਹਾਂ ਦੇ ਲੋਕ, ਉਹ ਜੋ ਚੁੱਪਚਾਪ ਆਪਣੇ ਕੰਮ ਵਿੱਚ ਲੱਗੇ ਰਹਿੰਦੇ ਨੇ, ਜਿਨ੍ਹਾਂ ਦੀਆਂ ਨਜ਼ਰਾਂ ਸੁਪਨਿਆਂ ਤੇ ਹੁੰਦੀਆਂ ਨੇ ਅਤੇ ਜਿਨ੍ਹਾਂ ਦੀ ਮਿਹਨਤ ਉਹਨਾਂ ਦੀ ਪਛਾਣ ਬਣਦੀ ਏ। ਜਦੋਂ ਇਹ ਲੋਕ ਮੰਜ਼ਿਲ ਤੇ ਪਹੁੰਚਦੇ ਨੇ ਤਾਂ ਸਾਰੀ ਦੁਨੀਆ ਦੀਆਂ ਜ਼ਬਾਨਾਂ ਬੰਦ ਹੋ ਜਾਂਦੀਆਂ ਨੇ। ਉਹ ਸ਼ੋਰ ਨਹੀਂ ਮਚਾਉਂਦੇ, ਪਰ ਉਹਨਾਂ ਦੀ ਸਫਲਤਾ ਦੁਨੀਆ ਨੂੰ ਹੈਰਾਨ ਕਰ ਦਿੰਦੀ ਏ। ਜੇ ਤੁਸੀਂ ਸੋਚਦੇ ਹੋ ਕਿ ਸਫਲਤਾ ਸਿਰਫ ਪੈਸੇ ਜਾਂ ਨਾਮ ਦੀ ਗੱਲ ਏ, ਤਾਂ ਤੁਸੀਂ ਸ਼ਾਇਦ ਗਲਤ ਹੋ। ਸਫਲਤਾ ਉਹ ਨਹੀਂ ਜੋ ਦੁਨੀਆ ਨੂੰ ਦਿਖਾਈ ਦਿੰਦੀ ਏ। ਸਫਲਤਾ ਉਹ ਏ ਜੋ ਤੁਹਾਡੇ ਅੰਦਰ ਦੀ ਤਾਕਤ, ਤੁਹਾਡੀ ਮਿਹਨਤ ਅਤੇ ਤੁਹਾਡੀ ਸਮਝਦਾਰੀ ਨਾਲ ਮਿਲਦੀ ਏ। ਸਫਲਤਾ ਉਹ ਨਹੀਂ ਜਦੋਂ ਤੁਸੀਂ ਸਾਰਿਆਂ ਨੂੰ ਦੱਸਦੇ ਹੋ ਕਿ ਤੁਸੀਂ ਕੀ ਕਰ ਰਹੇ ਹੋ। ਸਫਲਤਾ ਉਹ ਏ ਜਦੋਂ ਤੁਹਾਡੇ ਕੰਮ ਦੀ ਗੂੰਜ ਦੁਨੀਆ ਨੂੰ ਸੁਣਾਈ ਦਿੰਦੀ ਏ, ਬਿਨਾਂ ਤੁਹਾਡੇ ਇੱਕ ਸ਼ਬਦ ਬੋਲੇ। ਸੋਚੋ, ਜਦੋਂ ਤੁਸੀਂ ਕਿਸੇ ਨੂੰ ਨਹੀਂ ਦੱਸਦੇ ਪਰ ਫਿਰ ਵੀ ਸਾਰੀ ਦੁਨੀਆ ਨੂੰ ਪਤਾ ਲੱਗ ਜਾਂਦਾ ਏ ਕਿ ਤੁਸੀਂ ਕਿੰਨੇ ਵੱਡੇ ਬਣ ਗਏ ਹੋ, ਇਹ ਅਸਲੀ ਸਫਲਤਾ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਕਹਾਣੀ ਦੱਸਦਾ ਹਾਂ। ਮੇਰਾ ਇੱਕ ਸਕੂਲੀ ਮਿੱਤਰ ਸੀ ਜਿਸ ਦਾ ਨਾਂ ਸੀ ਅਮਰ। ਅਮਰ ਹਮੇਸ਼ਾ ਚੁੱਪਚਾਪ ਰਹਿੰਦਾ ਸੀ। ਜਦੋਂ ਅਸੀਂ ਸਾਰੇ ਸਕੂਲ ਵਿੱਚ ਆਪਣੀਆਂ ਛੋਟੀਆਂ-ਮੋਟੀਆਂ ਗੱਲਾਂ ਦੀਆਂ ਡੀਂਗਾਂ ਮਾਰਦੇ ਸੀ, ਅਮਰ ਆਪਣੀਆਂ ਕਿਤਾਬਾਂ ਵਿੱਚ ਖੋਇਆ ਰਹਿੰਦਾ। ਸਾਡੇ ਸਾਰੇ ਦੋਸਤ ਸੋਸ਼ਲ ਮੀਡੀਆ ਤੇ ਆਪਣੀਆਂ ਸੈਲਫੀਆਂ ਪਾਉਂਦੇ, ਨਵੀਆਂ ਜੁੱਤੀਆਂ ਜਾਂ ਮੋਬਾਈਲ ਵਿਖਾਉਂਦੇ, ਪਰ ਅਮਰ ਨੇ ਕਦੇ ਇਹ ਸਭ ਨਹੀਂ ਕੀਤਾ। ਸਾਲਾਂ ਬਾਅਦ ਜਦੋਂ ਅਸੀਂ ਸਾਰੇ ਆਪਣੀਆਂ ਜ਼ਿੰਦਗੀਆਂ ਵਿੱਚ ਰੁੱਝੇ ਹੋਏ ਸੀ, ਪਤਾ ਲੱਗਾ ਕਿ ਅਮਰ ਨੇ ਆਪਣਾ ਇੱਕ ਸਟਾਰਟਅਪ ਸ਼ੁਰੂ ਕੀਤਾ ਸੀ ਜੋ ਹੁਣ ਕਰੋੜਾਂ ਦੀ ਕੰਪਨੀ ਬਣ ਗਈ। ਜਦੋਂ ਅਸੀਂ ਉਸ ਨੂੰ ਮਿਲੇ, ਉਸਨੇ ਸਾਨੂੰ ਸਿਰਫ ਇੱਕ ਸਧਾਰਨ ਗੱਲ ਕਹੀ, "ਮੈਂ ਸਿਰਫ ਆਪਣੇ ਕੰਮ ਤੇ ਫੋਕਸ ਕੀਤਾ ਅਤੇ ਨਤੀਜੇ ਆਪਣੇ ਆਪ ਆਏ।" ਉਸ ਦੀ ਇਹ ਗੱਲ ਮੇਰੇ ਦਿਮਾਗ ਵਿੱਚ ਅੱਜ ਵੀ ਗੂੰਜਦੀ ਏ। ਇਹ ਕਹਾਣੀ ਸਿਰਫ ਅਮਰ ਦੀ ਨਹੀਂ, ਸਗੋਂ ਹਰ ਉਸ ਇਨਸਾਨ ਦੀ ਏ ਜੋ ਚੁੱਪਚਾਪ ਮਿਹਨਤ ਕਰਦਾ ਏ, ਜੋ ਆਪਣੇ ਸੁਪਨਿਆਂ ਨੂੰ ਸੱਚ ਕਰਨ ਲਈ ਸ਼ੋਰ ਨਹੀਂ ਮਚਾਉਂਦਾ, ਸਗੋਂ ਸਮਾਰਟਲੀ ਕੰਮ ਕਰਦਾ ਏ। ਅੱਜ ਦੀ ਦੁਨੀਆ ਵਿੱਚ ਜਿੱਥੇ ਹਰ ਕੋਈ ਲਾਈਕਸ, ਕਮੈਂਟਸ ਅਤੇ ਫਾਲੋਅਰਸ ਦੀ ਦੌੜ ਵਿੱਚ ਭੱਜ ਰਿਹਾ ਏ, ਅਸਲੀ ਸਫਲਤਾ ਉਸ ਨੂੰ ਮਿਲਦੀ ਏ ਜੋ ਇਸ ਸ਼ੋਰ ਤੋਂ ਦੂਰ ਰਹਿੰਦਾ ਏ। ਸਫਲਤਾ ਦਾ ਰਾਹ ਸ਼ਾਂਤੀ ਵਿੱਚੋਂ ਹੀ ਲੰਘਦਾ ਏ। ਜੇ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੀ ਸਫਲਤਾ ਦੁਨੀਆ ਨੂੰ ਹੈਰਾਨ ਕਰੇ, ਤਾਂ ਇਹ 7 ਨਿਯਮ ਤੁਹਾਡੀ ਜ਼ਿੰਦਗੀ ਨੂੰ ਬਦਲ ਸਕਦੇ ਨੇ। ਨਿਯਮ 1, ਸ਼ੋਰ ਛੱਡੋ, ਸਿਰਫ ਕੰਮ ਤੇ ਧਿਆਨ ਦਿਓ। ਅਸਲੀ ਸਫਲਤਾ ਉਦੋਂ ਮਿਲਦੀ ਏ ਜਦੋਂ ਤੁਸੀਂ ਆਪਣੇ ਕੰਮ ਨੂੰ ਆਪਣੀ ਪਛਾਣ ਬਣਾਉਂਦੇ ਹੋ। ਜੋ ਲੋਕ ਹਰ ਛੋਟੀ ਜਿਹੀ ਗੱਲ, ਨਵੀਂ ਕਾਰ, ਨਵਾਂ ਫੋਨ ਜਾਂ ਥੋੜ੍ਹੀ ਜਿਹੀ ਕਮਾਈ ਨੂੰ ਸੋਸ਼ਲ ਮੀਡੀਆ ਤੇ ਸ਼ੇਅਰ ਕਰਦੇ ਨੇ, ਉਹ ਅਕਸਰ ਆਪਣੀ ਊਰਜਾ ਗਵਾ ਦਿੰਦੇ ਨੇ। ਤੁਹਾਡੀ ਮਿਹਨਤ ਦੀ ਗੱਲ ਤੁਹਾਡੇ ਨਤੀਜੇ ਖੁਦ ਕਰਨਗੇ। ਚੁੱਪਚਾਪ ਆਪਣੇ ਟੀਚਿਆਂ ਤੇ ਫੋਕਸ ਕਰੋ। ਦੁਨੀਆ ਨੂੰ ਦੱਸਣ ਦੀ ਬਜਾਏ ਆਪਣੇ ਕੰਮ ਨਾਲ ਦੁਨੀਆ ਨੂੰ ਵਿਖਾਓ। ਜੇ ਤੁਸੀਂ ਸਾਰਾ ਦਿਨ ਸ਼ੋਰ ਮਚਾਉਂਦੇ ਰਹੇ ਤਾਂ ਤੁਹਾਡੀ ਊਰਜਾ ਖਤਮ ਹੋ ਜਾਵੇਗੀ, ਪਰ ਜੇ ਤੁਸੀਂ ਸ਼ਾਂਤ ਰਹਿ ਕੇ ਕੰਮ ਕਰੋਗੇ ਤਾਂ ਤੁਹਾਡੀ ਮਿਹਨਤ ਦੀ ਗੂੰਜ ਸਾਰੀ ਦੁਨੀਆ ਸੁਣੇਗੀ। ਸੋਚੋ, ਜਦੋਂ ਤੁਸੀਂ ਬਿਨਾਂ ਬੋਲੇ ਅੱਗੇ ਵਧਦੇ ਹੋ ਤਾਂ ਲੋਕ ਤੁਹਾਡੇ ਨਤੀਜਿਆਂ ਨੂੰ ਵੇਖ ਕੇ ਹੈਰਾਨ ਹੋ ਜਾਂਦੇ ਨੇ। ਇਹ ਸ਼ਾਂਤੀ ਦੀ ਤਾਕਤ ਹੈ। ਆਪਣੇ ਸੁਪਨਿਆਂ ਨੂੰ ਪੂਰਾ ਕਰਨ ਲਈ ਸ਼ੋਰ ਨੂੰ ਛੱਡੋ। ਹਰ ਦਿਨ ਇੱਕ ਨਵਾਂ ਕਦਮ ਚੁੱਕੋ, ਬਿਨਾਂ ਕਿਸੇ ਨੂੰ ਦੱਸੇ। ਤੁਹਾਡੀ ਮੰਜ਼ਿਲ ਤੁਹਾਡੀ ਆਵਾਜ਼ ਬਣੇਗੀ। ਜਦੋਂ ਲੋਕ ਤੁਹਾਡੀ ਸਫਲਤਾ ਵੇਖਣਗੇ ਤਾਂ ਉਹ ਆਪਣੇ ਆਪ ਸਮਝ ਜਾਣਗੇ। ਸ਼ੋਰ ਮਚਾਉਣ ਵਾਲੇ ਅਕਸਰ ਪਿੱਛੇ ਰਹਿ ਜਾਂਦੇ ਨੇ, ਪਰ ਜੋ ਸ਼ਾਂਤੀ ਨਾਲ ਮਿਹਨਤ ਕਰਦੇ ਨੇ, ਉਹ ਹਮੇਸ਼ਾ ਅੱਗੇ ਨਿਕਲਦੇ ਨੇ। ਆਪਣੇ ਕੰਮ ਨੂੰ ਆਪਣੀ ਪਛਾਣ ਬਣਾਓ। ਸ਼ੋਅ ਆਫ ਨਾਲ ਸਮਾਂ ਬਰਬਾਦ ਨਾ ਕਰੋ। ਤੁਹਾਡੀ ਸਫਲਤਾ ਤੁਹਾਡੀ ਕਹਾਣੀ ਆਪਣੇ ਆਪ ਕਹੇਗੀ। ਨਿਯਮ 2, ਸਮੇਂ ਨੂੰ ਸੰਭਾਲੋ, ਸਫਲਤਾ ਤੁਹਾਡੀ ਮੁੱਠੀ ਵਿੱਚ ਹੋਵੇਗੀ। ਸਫਲ ਲੋਕਾਂ ਦੀ ਸਭ ਤੋਂ ਵੱਡੀ ਖੂਬੀ ਇਹ ਹੁੰਦੀ ਏ ਕਿ ਉਹ ਆਪਣੇ ਸਮੇਂ ਦੇ ਮਾਲਕ ਹੁੰਦੇ ਨੇ। ਸਵੇਰੇ ਜਲਦੀ ਉੱਠਣ ਨਾਲ ਤੁਸੀਂ ਨਾ ਸਿਰਫ ਦਿਨ ਦੀ ਸ਼ੁਰੂਆਤ ਕਰਦੇ ਹੋ, ਸਗੋਂ ਦੁਨੀਆ ਤੋਂ ਅੱਗੇ ਨਿਕਲ ਜਾਂਦੇ ਹੋ। ਸਵੇਰ ਦਾ ਸਮਾਂ ਸਭ ਤੋਂ ਸ਼ਾਂਤ ਹੁੰਦਾ ਹੈ। ਇਸ ਸਮੇਂ ਕੋਈ ਫੋਨ ਨਹੀਂ, ਕੋਈ ਸੋਸ਼ਲ ਮੀਡੀਆ ਨਹੀਂ, ਸਿਰਫ ਤੁਸੀਂ ਅਤੇ ਤੁਹਾਡੇ ਸੁਪਨੇ। ਇਸ ਸਮੇਂ ਨੂੰ ਪਲਾਨਿੰਗ, ਸੋਚਣ ਅਤੇ ਮਿਹਨਤ ਲਈ ਵਰਤੋ। ਸਮਾਂ ਤੁਹਾਡਾ ਸਭ ਤੋਂ ਕੀਮਤੀ ਸਰਮਾਇਆ ਹੈ। ਜੇ ਤੁਸੀਂ ਇਸ ਨੂੰ ਬੇਕਾਰ ਗੱਲਬਾਤ ਜਾਂ ਮੋਬਾਈਲ ਤੇ ਬਰਬਾਦ ਕਰੋਗੇ ਤਾਂ ਤੁਹਾਡੇ ਸੁਪਨੇ ਪਿੱਛੇ ਰਹਿ ਜਾਣਗੇ। ਸਵੇਰੇ ਉੱਠ ਕੇ ਆਪਣੇ ਟੀਚੇ ਸੈੱਟ ਕਰੋ। ਆਪਣੇ ਦਿਨ ਦੀ ਸ਼ੁਰੂਆਤ ਇੱਕ ਮਕਸਦ ਨਾਲ ਕਰੋ। ਜਦੋਂ ਦੁਨੀਆ ਸੁੱਤੀ ਪਈ ਹੁੰਦੀ ਏ, ਤੁਸੀਂ ਆਪਣੀ ਮੰਜ਼ਿਲ ਵੱਲ ਇੱਕ ਕਦਮ ਅੱਗੇ ਵਧਦੇ ਹੋ। ਸਮੇਂ ਦੀ ਕਦਰ ਕਰਨ ਵਾਲੇ ਹੀ ਸਫਲਤਾ ਦੀਆਂ ਸਿਖਰਾਂ ਛੂੰਹਦੇ ਨੇ। ਹਰ ਸਕਿੰਟ ਨੂੰ ਸਮਾਰਟੀ ਨਾਲ ਵਰਤੋ। ਆਪਣੇ ਦਿਨ ਨੂੰ ਇੰਨਾ ਪ੍ਰਭਾਵਸ਼ਾਲੀ ਬਣਾਓ ਕਿ ਤੁਸੀਂ ਰਾਤ ਨੂੰ ਸੌਂਦੇ ਸਮੇਂ ਮਾਣ ਮਹਿਸੂਸ ਕਰੋ। ਸਮਾਂ ਉਹ ਜਹਾਜ਼ ਏ ਜੋ ਤੁਹਾਨੂੰ ਸਫਲਤਾ ਦੇ ਸਫ਼ਰ ਤੇ ਲੈ ਜਾਂਦਾ ਏ। ਜੇ ਤੁਸੀਂ ਇਸ ਦਾ ਸਹੀ ਇਸਤੇਮਾਲ ਕਰੋਗੇ ਤਾਂ ਕੋਈ ਵੀ ਮੰਜ਼ਿਲ ਦੂਰ ਨਹੀਂ। ਸਮੇਂ ਨੂੰ ਸੰਭਾਲਣ ਦੀ ਆਦਤ ਪਾਓ। ਇਹ ਤੁਹਾਡੀ ਸਫਲਤਾ ਦੀ ਪਹਿਲੀ ਸੀੜ੍ਹੀ ਏ। ਜੋ ਸਮੇਂ ਨੂੰ ਸੰਭਾਲਦਾ ਏ, ਉਹ ਸਫਲਤਾ ਨੂੰ ਵੀ ਸੰਭਾਲ ਲੈਂਦਾ ਏ। ਨਿਯਮ 3, ਸਕਿੱਲਸ ਵਧਾਓ, ਸਫਲਤਾ ਆਪਣੇ ਆਪ ਚੱਲ ਕੇ ਆਵੇਗੀ। ਹਰ ਦਿਨ ਕੁਝ ਨਵਾਂ ਸਿੱਖਣ ਨਾਲ ਤੁਸੀਂ ਇੱਕ ਅਜਿਹੀ ਤਾਕਤ ਬਣ ਜਾਂਦੇ ਹੋ ਜਿਸ ਨੂੰ ਰੋਕਣਾ ਅਸੰਭਵ ਹੈ। ਕਿਤਾਬਾਂ ਪੜ੍ਹੋ, ਆਨਲਾਈਨ ਕੋਰਸ ਕਰੋ ਜਾਂ ਆਪਣੀਆਂ ਗਲਤੀਆਂ ਤੋਂ ਸਿੱਖੋ। ਸਫਲ ਲੋਕ ਆਪਣੀ ਜਾਣਕਾਰੀ ਨੂੰ ਸਿਰਫ ਦਿਖਾਉਂਦੇ ਨਹੀਂ, ਸਗੋਂ ਅਮਲ ਵਿੱਚ ਲਿਆਉਂਦੇ ਨੇ। ਚੁੱਪਚਾਪ ਆਪਣੀਆਂ ਸਕਿੱਲਸ ਨੂੰ ਤਰਾਸ਼ੋ। ਜੇ ਤੁਸੀਂ ਹਰ ਦਿਨ ਇੱਕ ਨਵੀਂ ਚੀਜ਼ ਸਿੱਖਦੇ ਹੋ ਤਾਂ ਤੁਸੀਂ ਹੌਲੀ-ਹੌਲੀ ਅਜਿਹੀ ਜਗ੍ਹਾ ਤੇ ਪਹੁੰਚ ਜਾਓਗੇ ਜਿੱਥੇ ਕੋਈ ਤੁਹਾਡਾ ਮੁਕਾਬਲਾ ਨਹੀਂ ਕਰ ਸਕਦਾ। ਸਕਿੱਲਸ ਤੁਹਾਡੀ ਅਸਲੀ ਪੂੰਜੀ ਨੇ। ਜੇ ਤੁਸੀਂ ਕਿਸੇ ਖੇਤਰ ਵਿੱਚ ਮਾਹਰ ਬਣ ਜਾਂਦੇ ਹੋ ਤਾਂ ਸਫਲਤਾ ਤੁਹਾਡੇ ਪਿੱਛੇ-ਪਿੱਛੇ ਆਵੇਗੀ। ਸਿੱਖਣ ਲਈ ਸ਼ਾਂਤੀ ਅਤੇ ਇਕਾਗਰਤਾ ਚਾਹੀਦੀ ਹੈ। ਆਪਣੀ ਈਗੋ ਨੂੰ ਸਾਈਡ ਤੇ ਰੱਖੋ। ਜਦੋਂ ਲੋਕ ਤੁਹਾਡੀ ਸਕਿੱਲ ਵੇਖਣਗੇ ਤਾਂ ਉਹ ਆਪਣੇ ਆਪ ਤੁਹਾਡੀ ਇੱਜ਼ਤ ਕਰਨਗੇ। ਸਿੱਖਣ ਦੀ ਪ੍ਰਕਿਰਿਆ ਨੂੰ ਕਦੇ ਨਾ ਰੋਕੋ। ਹਰ ਦਿਨ ਇੱਕ ਨਵੀਂ ਸ਼ੁਰੂਆਤ ਹੈ। ਜੇ ਤੁਸੀਂ ਆਪਣੀਆਂ ਸਕਿੱਲਸ ਤੇ ਮਿਹਨਤ ਕਰਦੇ ਹੋ ਤਾਂ ਤੁਹਾਡੀ ਪਛਾਣ ਆਪਣੇ ਆਪ ਬਣੇਗੀ। ਸਿੱਖਣਾ ਇੱਕ ਨਿਵੇਸ਼ ਹੈ ਜੋ ਹਮੇਸ਼ਾ ਵਾਪਸੀ ਦਿੰਦਾ ਹੈ। ਆਪਣੇ ਆਪ ਨੂੰ ਅਪਗ੍ਰੇਡ ਕਰੋ। ਤੁਹਾਡੀ ਸਕਿੱਲ ਹੀ ਤੁਹਾਡੀ ਸਭ ਤੋਂ ਵੱਡੀ ਤਾਕਤ ਹੈ।
ਨਿਯਮ 4, ਸਹੀ ਸੰਗਤ ਨਾਲ ਸਫਲਤਾ ਦੇ ਰਾਹ ਤੇ ਚੱਲੋ। ਤੁਹਾਡੇ ਨਾਲ ਜੋ ਲੋਕ ਹਨ, ਉਹ ਤੁਹਾਡੀ ਸਫਲਤਾ ਨੂੰ ਬਣਾਉਂਦੇ ਜਾਂ ਤੋੜਦੇ ਨੇ। ਜੇ ਤੁਹਾਡੇ ਦੋਸਤ ਸਿਰਫ ਮਜ਼ੇ ਮਸਤੀ ਜਾਂ ਨਕਾਰਾਤਮਕ ਸੋਚ ਵਾਲੇ ਨੇ, ਤਾਂ ਤੁਹਾਡੇ ਸੁਪਨੇ ਕਮਜ਼ੋਰ ਹੋ ਜਾਣਗੇ। ਅਜਿਹੇ ਲੋਕ ਚੁਣੋ ਜੋ ਤੁਹਾਨੂੰ ਅੱਗੇ ਵਧਣ ਦੀ ਪ੍ਰੇਰਣਾ ਦੇਣ। ਘੱਟ ਪਰ ਸਹੀ ਸੰਗਤ ਰੱਖੋ। ਜੇ ਲੋੜ ਪਵੇ ਤਾਂ ਕੁਝ ਸਮਾਂ ਇਕੱਲੇ ਰਹੋ। ਸਹੀ ਸੰਗਤ ਸਫਲਤਾ ਦੀ ਸੀੜ੍ਹੀ ਹੈ। ਜੋ ਲੋਕ ਤੁਹਾਨੂੰ ਚੁਣੌਤੀ ਦਿੰਦੇ ਨੇ, ਉਹ ਤੁਹਾਨੂੰ ਵਧਣ ਵਿੱਚ ਮਦਦ ਕਰਦੇ ਨੇ। ਗਲਤ ਸੰਗਤ ਤੁਹਾਡਾ ਸਮਾਂ ਅਤੇ ਊਰਜਾ ਚੂਸ ਲੈਂਦੀ ਹੈ। ਆਪਣੇ ਸੁਪਨਿਆਂ ਨੂੰ ਸਮਝਣ ਵਾਲੇ ਲੋਕਾਂ ਨਾਲ ਰਹੋ। ਸੰਗਤ ਤੁਹਾਡੀ ਸੋਚ ਨੂੰ ਬਦਲ ਸਕਦੀ ਹੈ। ਜੇ ਤੁਸੀਂ ਸਫਲ ਲੋਕਾਂ ਨਾਲ ਰਹੋਗੇ, ਤਾਂ ਤੁਹਾਡੀ ਸੋਚ ਵੀ ਸਫਲ ਬਣੇਗੀ। ਬੇਕਾਰ ਗੱਲਬਾਤ ਵਿੱਚ ਸਮਾਂ ਨਾ ਗਵਾਓ। ਆਪਣੇ ਟੀਚਿਆਂ ਨੂੰ ਪਹਿਲ ਦਿਓ। ਸੰਗਤ ਉਹ ਮਿਰਰ ਏ ਜੋ ਤੁਹਾਨੂੰ ਤੁਹਾਡਾ ਅਸਲੀ ਚਿਹਰਾ ਵਿਖਾਉਂਦੀ ਹੈ। ਜੇ ਤੁਹਾਡੇ ਨਾਲ ਸਹੀ ਲੋਕ ਹਨ, ਤਾਂ ਤੁਸੀਂ ਹਮੇਸ਼ਾ ਅੱਗੇ ਵਧੋਗੇ। ਸੰਗਤ ਨੂੰ ਸਮਾਰਟੀ ਨਾਲ ਚੁਣੋ। ਇਹ ਤੁਹਾਡੀ ਸਫਲਤਾ ਦਾ ਅਹਿਮ ਹਿੱਸਾ ਹੈ। ਨਿਯਮ 5, ਅਸਲੀ ਜ਼ਿੰਦਗੀ ਜਿਓ, ਸੋਸ਼ਲ ਮੀਡੀਆ ਨੂੰ ਛੱਡੋ। ਅੱਜ ਦੀ ਦੁਨੀਆ ਵਿੱਚ ਸੋਸ਼ਲ ਮੀਡੀਆ ਤੇ ਚਮਕਣਾ ਆਸਾਨ ਹੈ, ਪਰ ਅਸਲ ਜ਼ਿੰਦਗੀ ਵਿੱਚ ਕੁਝ ਕਰਨਾ ਮੁਸ਼ਕਿਲ। ਹਰ ਸਟੋਰੀ, ਹਰ ਪੋਸਟ, ਹਰ ਲਾਈਕ ਤੁਹਾਡਾ ਸਮਾਂ ਖਾ ਜਾਂਦੀ ਹੈ। ਸਫਲ ਲੋਕ ਸੋਸ਼ਲ ਮੀਡੀਆ ਤੇ ਨਹੀਂ, ਸਗੋਂ ਅਸਲੀ ਜ਼ਿੰਦਗੀ ਵਿੱਚ ਆਪਣੀ ਪਛਾਣ ਬਣਾਉਂਦੇ ਨੇ। ਮੋਬਾਈਲ ਬੰਦ ਕਰਕੇ ਆਪਣੀ ਸਕਿੱਲ ਜਾਂ ਬਿਜ਼ਨਸ ਤੇ ਕੰਮ ਸ਼ੁਰੂ ਕਰੋ। ਸੋਸ਼ਲ ਮੀਡੀਆ ਤੇ ਸ਼ੋਅ ਆਫ ਨਾਲ ਪਛਾਣ ਨਹੀਂ ਬਣਦੀ, ਅਸਲੀ ਨਤੀਜਿਆਂ ਨਾਲ ਸਫਲਤਾ ਮਿਲਦੀ ਹੈ। ਜੇ ਤੁਸੀਂ ਸਾਰਾ ਦਿਨ ਲਾਈਕਸ ਦੀ ਦੌੜ ਵਿੱਚ ਭੱਜੋਗੇ, ਤਾਂ ਤੁਹਾਡੇ ਸੁਪਨੇ ਪਿੱਛੇ ਰਹਿ ਜਾਣਗੇ। ਅਸਲੀ ਜ਼ਿੰਦਗੀ ਵਿੱਚ ਮਿਹਨਤ ਕਰੋ, ਆਪਣੀ ਸਕਿੱਲ ਨੂੰ ਵਧਾਓ। ਸੋਸ਼ਲ ਮੀਡੀਆ ਸਿਰਫ ਇੱਕ ਮਾਇਆ ਹੈ। ਅਸਲੀ ਸਫਲਤਾ ਤੁਹਾਡੇ ਕੰਮ ਦੀ ਹਕੀਕਤ ਵਿੱਚ ਹੁੰਦੀ ਹੈ। ਆਪਣੇ ਟੀਚਿਆਂ ਤੇ ਫੋਕਸ ਕਰੋ, ਸੋਸ਼ਲ ਮੀਡੀਆ ਨੂੰ ਸੀਮਤ ਵਰਤੋ। ਤੁਹਾਡੀ ਅਸਲੀ ਪਛਾਣ ਤੁਹਾਡੇ ਕੰਮ ਨਾਲ ਬਣੇਗੀ। ਸ਼ੋਰ ਵਿੱਚ ਨਹੀਂ, ਸ਼ਾਂਤੀ ਵਿੱਚ ਜ਼ਿੰਦਗੀ ਜਿਓ। ਜਦੋਂ ਤੁਸੀਂ ਅਸਲੀ ਜ਼ਿੰਦਗੀ ਤੇ ਧਿਆਨ ਦਿਓਗੇ, ਤਾਂ ਸਫਲਤਾ ਤੁਹਾਡੇ ਦਰਵਾਜ਼ੇ ਤੇ ਖੜ੍ਹੀ ਹੋਵੇਗੀ। ਨਿਯਮ 6, ਮਾਈਂਡਸੈਟ ਨੂੰ ਮਜ਼ਬੂਤ ਕਰੋ, ਸਫਲਤਾ ਸਦਾ ਤੁਹਾਡੀ ਰਹੇਗੀ। ਪੈਸਾ ਕਮਾਉਣ ਤੋਂ ਪਹਿਲਾਂ ਆਪਣੇ ਦਿਮਾਗ ਨੂੰ ਸੰਭਾਲੋ। ਜੇ ਤੁਸੀਂ ਛੋਟੀਆਂ ਗੱਲਾਂ ਤੇ ਗੁੱਸੇ ਵਿੱਚ ਆ ਜਾਂਦੇ ਹੋ, ਤਾਂ ਪੈਸਾ ਆਉਣ ਤੋਂ ਬਾਅਦ ਵੀ ਤੁਸੀਂ ਸਫਲ ਨਹੀਂ ਰਹਿ ਸਕੋਗੇ। ਸਬਰ, ਡਿਸਿਪਲਿਨ ਅਤੇ ਇਮੋਸ਼ਨਲ ਕੰਟਰੋਲ, ਇਹ ਤੁਹਾਨੂੰ ਅਸਲੀ ਸਫਲਤਾ ਦਿੰਦੇ ਨੇ। ਆਪਣੇ ਮਾਈਂਡਸੈਟ ਨੂੰ ਇੰਨਾ ਮਜ਼ਬੂਤ ਕਰੋ ਕਿ ਕੋਈ ਮੁਸ਼ਕਲ ਤੁਹਾਨੂੰ ਹਿਲਾ ਨਾ ਸਕੇ। ਜੇ ਤੁਹਾਡੀ ਸੋਚ ਸਕਾਰਾਤਮਕ ਅਤੇ ਮਜ਼ਬੂਤ ਹੋਵੇਗੀ, ਤਾਂ ਤੁਸੀਂ ਹਰ ਚੁਣੌਤੀ ਨੂੰ ਪਾਰ ਕਰ ਸਕੋਗੇ। ਮਾਈਂਡਸੈਟ ਤੁਹਾਡੀ ਸਫਲਤਾ ਦੀ ਨੀਂਹ ਹੈ। ਜੇ ਇਹ ਕਮਜ਼ੋਰ ਹੋਵੇਗੀ, ਤਾਂ ਤੁਹਾਡੀ ਸਫਲਤਾ ਵੀ ਡੋਲ ਜਾਵੇਗੀ। ਆਪਣੀਆਂ ਆਦਤਾਂ ਤੇ ਕੰਟਰੋਲ ਕਰੋ। ਗੁੱਸੇ ਨੂੰ ਸੰਭਾਲੋ। ਸਬਰ ਨਾਲ ਸੋਚਣ ਦੀ ਆਦਤ ਪਾਓ। ਜਦੋਂ ਤੁਹਾਡਾ ਦਿਮਾਗ ਮਜ਼ਬੂਤ ਹੋਵੇਗਾ, ਤਾਂ ਤੁਸੀਂ ਹਰ ਮੁਸੀਬਤ ਨੂੰ ਮੌਕੇ ਵਿੱਚ ਬਦਲ ਸਕੋਗੇ। ਮਾਈਂਡਸੈਟ ਨੂੰ ਸਿਖਲਾਈ ਦਿਓ। ਇਹ ਤੁਹਾਡੀ ਸਭ ਤੋਂ ਵੱਡੀ ਜਾਇਦਾਦ ਹੈ। ਜੇ ਤੁਹਾਡੀ ਸੋਚ ਸਫਲ ਹੋਵੇਗੀ, ਤਾਂ ਤੁਹਾਡੀ ਜੇਬ ਵੀ ਸਫਲ ਹੋਵੇਗੀ। ਮਜ਼ਬੂਤ ਮਾਈਂਡਸੈਟ ਨਾਲ ਹੀ ਅਸਲੀ ਅਮੀਰੀ ਮਿਲਦੀ ਹੈ। ਨਿਯਮ 7, ਸਮਾਰਟ ਨਿਵੇਸ਼ ਨਾਲ ਸਫਲਤਾ ਨੂੰ ਵਧਾਓ। ਪੈਸਾ ਕਮਾਉਣਾ ਸਿਰਫ ਅੱਧੀ ਜੰਗ ਏ, ਅਸਲ ਜੰਗ ਏ ਉਸ ਨੂੰ ਸਹੀ ਜਗ੍ਹਾ ਲਗਾਉਣਾ। ਸਫਲ ਲੋਕ ਸਿਰਫ ਪੈਸਾ ਨਹੀਂ ਜਮ੍ਹਾਂ ਕਰਦੇ, ਸਗੋਂ ਉਸ ਨੂੰ ਵਧਾਉਂਦੇ ਨੇ। ਆਪਣੇ ਪੈਸੇ ਨੂੰ ਸਕਿੱਲਸ, ਬਿਜ਼ਨਸ ਜਾਂ ਸਟਾਕ ਮਾਰਕੀਟ ਵਿੱਚ ਨਿਵੇਸ਼ ਕਰੋ। ਜਿਵੇਂ ਕਿਸਾਨ ਬੀਜ ਨੂੰ ਸਹੀ ਮਿੱਟੀ ਵਿੱਚ ਬੀਜਦਾ ਏ, ਉਸੇ ਤਰ੍ਹਾਂ ਤੁਹਾਡੇ ਪੈਸੇ ਨੂੰ ਵੀ ਵਧਣ ਦੀ ਜਗ੍ਹਾ ਦਿਓ। ਸਮਾਰਟ ਨਿਵੇਸ਼ ਸਬਰ ਅਤੇ ਸਮਝਦਾਰੀ ਮੰਗਦਾ ਏ। ਜੇ ਤੁਸੀਂ ਸਿਰਫ ਪੈਸੇ ਨੂੰ ਜਮ੍ਹਾਂ ਕਰੋਗੇ ਤਾਂ ਉਹ ਸਮੇਂ ਨਾਲ ਘਟ ਜਾਵੇਗਾ, ਪਰ ਜੇ ਤੁਸੀਂ ਉਸ ਨੂੰ ਸਹੀ ਜਗ੍ਹਾ ਲਗਾਓਗੇ ਤਾਂ ਉਹ ਵਧੇਗਾ। ਨਿਵੇਸ਼ ਸਿਰਫ ਪੈਸੇ ਦਾ ਨਹੀਂ, ਸਕਿੱਲਸ ਅਤੇ ਸਮੇਂ ਦਾ ਵੀ ਹੁੰਦਾ ਏ। ਆਪਣੀ ਜਾਣਕਾਰੀ ਵਿੱਚ ਨਿਵੇਸ਼ ਕਰੋ, ਨਵੇਂ ਮੌਕਿਆਂ ਨੂੰ ਖੋਜੋ। ਸਟਾਕ ਮਾਰਕੀਟ ਜਾਂ ਰੀਅਲ ਅਸਟੇਟ ਵਿੱਚ ਸਮਝਦਾਰੀ ਨਾਲ ਕਦਮ ਚੁੱਕੋ। ਜੋ ਸਬਰ ਕਰਦਾ ਏ, ਉਹੀ ਵੱਡਾ ਕਮਾਉਂਦਾ ਏ। ਨਿਵੇਸ਼ ਦੀ ਕਲਾ ਸਿੱਖੋ, ਇਹ ਤੁਹਾਨੂੰ ਸਦਾ ਲਈ ਅਮੀਰ ਬਣਾਏਗੀ। ਸਮਾਰਟ ਨਿਵੇਸ਼ ਸਫਲਤਾ ਦੀ ਚਾਬੀ ਏ। ਇਹ 7 ਨਿਯਮ ਤੁਹਾਡੀ ਜ਼ਿੰਦਗੀ ਨੂੰ ਬਦਲ ਸਕਦੇ ਨੇ। ਚੁੱਪਚਾਪ ਮਿਹਨਤ ਕਰੋ, ਸਮਾਰਟ ਨਿਵੇਸ਼ ਕਰੋ ਅਤੇ ਸਫਲਤਾ ਨੂੰ ਆਪਣੀ ਗੂੰਜ ਨਾਲ ਦੁਨੀਆ ਨੂੰ ਸੁਣਾਓ। ਜੇ ਇਸ ਵੀਡੀਓ ਨੇ ਤੁਹਾਨੂੰ ਪ੍ਰੇਰਿਤ ਕੀਤਾ ਤਾਂ ਲਾਈਕ ਅਤੇ ਸਬਸਕ੍ਰਾਈਬ ਕਰੋ। ਅਗਲੀ ਵੀਡੀਓ 'ਚ ਮਿਲਦੇ ਹਾਂ।